ਖੇਮ ਕਰਨ ਦੇ ਪੇਖੀ ਬਿੰਡ ਦੇ ਵਿੱਚ ਇੱਕ ਸਕੂਲ ਦੇ ਵਿੱਚ 7ਵੀਂ ਕਲਾਸ ਦੀ ਵਿਦਿਆਰਥਣ ਲੈ ਕੇ ਆ ਗਈ ਪਿਸਟਲ ਸਕੂਲ ਦੇ ਵਿੱਚ ਬਣ ਗਿਆ ਦਹਿਸ਼ਤ ਦਾ ਮਾਹੌਲ ਜਦੋਂ ਪਿਸਟਲ ਕਬਜ਼ੇ ਦੇ ਵਿੱਚ ਲੈਣ ਦੇ ਲਈ ਅਧਿਆਪਕ ਪਹੁੰਚਦੇ ਨੇ ਤਾਂ ਉਹ ਕੁੜੀ ਬੈਗ ਚੋਂ ਕੱਢ ਕੇ ਪਿਸਟਲ ਡੱਬ ਨਾਲ ਲਾ ਲੈਂਦੀ ਆ ਤਾਂ ਇਸ ਮਾਮਲੇ ਨੇ ਕਾਫੀ ਤੂਲ ਫੜੀਆ ਆਖਰ ਕਿਉਂ ਲੈ ਕੇ ਆਈ ਸੀ ਇਹ ਲੜਕੀ ਪਿਸਟਲ ਇਸ ਦੀ ਮਨਸ਼ਾ ਕੀ ਸੀ ਇੱਕ ਕੀ ਕਰਨਾ ਚਾਹੁੰਦੀ ਸੀ ਪਰ ਇਸ ਘਟਨਾ ਤੋਂ ਬਾਅਦ ਸਕੂਲ ਦੇ ਬੱਚਿਆਂ ਦੇ ਵਿੱਚ ਵੀ ਕਾਫੀ ਡਰ ਦਾ ਮਾਹੌਲ ਪੈਦਾ ਹੋ ਗਿਆ ਪੂਰੀ ਗੱਲਬਾਤ ਤੁਹਾਨੂੰ ਸੁਣਾਉਨੇ ਆ ਸਕੂਲ ਅਧਿਆਪਕ ਦੇ ਵੱਲੋਂ ਕੀ ਕੁਝ ਕਹਿ ਰਹੇ ਨੇ ਕਿਸ ਤਰੀਕੇ ਦੇ ਨਾਲ ਇਸ ਕੁੜੀ ਤੋਂ ਇਹ ਪਿਸਤੌਲ ਖੋਹੀ ਗਈ ਹੈ ਸਕੂਲ ਚ ਵਾਪਰੀ ਜਿਹੜੀ ਬੱਚੀ ਪਿਸਤੌਲ ਲੈ ਕੇ ਆਈ ਸੀ ਉਹਦੇ ਸਬੰਧ ਸਾਰੀ ਘਟਨਾ ਕੀ ਤੇ ਤੁਸੀਂ ਗਾਂ ਕੀ ਉਪਰਾਲੇ ਕਰ ਰਹੇ ਜੀ ਵੀ ਐਜਹੀ ਘਟਨਾ ਕੋਈ ਨਾ ਵਾਪਰੇ सर जी ये बात जब पेरेंट्स आकर इंक्वायरी के लिए आए हैं इंक्वायरी में उन्होंने पूछा है कि ये भाई मिस्टेक है बच्चों ने हमारा लाइसेंस लाइसेंस वाला जो रिवॉल्वर है वो लेकर आया है ऐसे हमें शक है ठीक है ना तो फिर हमने बच्चों का जब देख बाइक चेक कर रहे हैं ਤਬ ਮੁੱਚੇ ਉਹ ਮਿਲਿਆ ਮੁੱਚ ਨੇ ਬੱਚੋ ਨੇ ਉਹ ਦੇ ਪੇਰੈਂਟਸ ਕੋ ਹਾਂਡਓਵਰ ਕਰ ਦਿਆ ਇਹ ਮੇਰੇ ਪਾਸ ਸਬ ਕੁਝ ਇਤਨਾ ਹੀ ਬਾਤ ਹੋਇਆ ਕਿੰਨੇ ਵਜੇ ਦੀ ਘਟਨਾ ਹੈ ਮੈਡਮੇ ਸਕੂਲ ਲੱਗੇ ਸਕੂਲ ਟਾਈਮ ਦੀ ਹੈ ਹਾਂ ਸਕੂਲ ਟਾਈਮ 1 130 ਮੇ ਪੇਰੈਂਟਸ ਆਏ ਤੇ 145 50 ਤੱਕ ਇਹ ਬਾਤ ਹੋ ਗਈ ਹੈ ਮੈਡਮ ਜਦ ਤੱਕਾ ਛੁੱਟੀ ਵੀ ਹੋ ਗਿਆ ਉਸਨੇ ਬੱਚੇ ਬੋਲ ਰਹੇ ਹੈ ਕਿ ਉਹ ਉਹ ਉਸ ਲੜਕੀ ਨੇ ਰਿਵਾਰਲ ਨਿਕਾਲਾ ਔਰ ਬੱਚੋ ਕੋ ਡਰਾਇਆ ਦਮਕਾਇਆ ایسی ਕੋਈ ਬਾਤ ਹੋਈ ਕਿਆ ਨਹੀਂ ਨਹੀਂ ਸਰ ਇਸ ਤਰ੍ਹਾਂ ਦੀ ਬਾਤ ਉੱਚ ਵੀ ਹੋਇਆ ਨਹੀਂ ਇਹ ਉਹ ਹਮਾਰਾ ਜਾਣਕਾਰੀ ਮੇ ਕੁਝ ਵੀ ਨਹੀਂ ਹੈ ਦਬ ਤੱਕਾ ਛੁੱਟੀ ਵੀ ਹੋ ਗਈ ਹੈ ਠੀਕ ਹੈ ਨਾ ਮੈਮ ਜਦੋਂ ਇਹ ਘਟਨਾ ਸਾਰੀ ਵਾਪਸ ਦੀ ਆ 130 ਤੇ ਜਦੋਂ ਮਤਲਬ ਕਿ ਲੱਭ ਜਾਂਦਾ ਹੈ ਜਾਂ ਉਹਦੇ ਪੇਰੈਂਟਸ ਆ ਜਾਂਦੇ ਆ ਫਿਰ ਪੁਲਿਸ ਨੂੰ ਉਸ ਟਾਈਮ ਕਿਉਂ ਨਹੀਂ ਸੂਚਿਤ ਕੀਤਾ ਜਾਂਦਾ ਸ਼ਾਮ ਨੂੰ संत पापा का जो पॉप काल का प्रोग्राम था फादर जी ने वो जो उसके लिए गया हुआ था ठीक है ना जो स्कूल का डायरेक्टर है और मैं भी प्रेयर अटेंड करना था और उसके बाद ਔਰ ਇਹ ਬੱਚੇ ਨੇ ਕبھی ਪੇਰੈਂਟਸ ਨੇ ਕੋਈ ਚੀਜ਼ ਬੱਚੇ ਸੇ ਗੁੰਮ ਹੋ ਗਿਆ ਉਹ ਇਸ ਤਰ੍ਹਾਂ ਬੈਗ ਵਿੱਚੋਂ ਲੈਣੇ ਲਈ ਤੋ ਆ ਜਾਂਦੇ ਮੈਨੇ ਇੱਕਦਮ ਦੇਖਾ ਵੀ ਨਹੀਂ ਹੈ ਕਿ ਇਹ ਮੈਮੋ ਜਿਹੜਾ ਰਿਵਾਲਵਰ ਸੀਗਾ ਤੁਸੀਂ ਪੁਲਿਸ ਨੂੰ ਹੈਂਡਓਵਰ ਕੀਤਾ ਜਾਂ ਉਹਦੇ ਮਾਪਿ ਪਿਓ ਲੈ ਗਿਆ ਸੀ ਉਹਦਾ ਫਾਦ ਲੈ ਗਿਆ ਪੇਰੈਂਟਸ ਨੇ ਲੈ ਲਿਆ ਮੇਰੇ ਇਨਕੇ ਪਾਸ ਹੈ ਬੋਲ ਰਹੇ ਤੇ ਪੇਰੈਂਟਸ ਨੇ ਖੁਦ ਉਹ ਲੈ ਲਿਆ ਮੇਰੇ ਮੈਨੇ ਨਹੀਂ ਕੁਝ आगे से कभी नहीं स्कूल आगे से कुछ कर रहा है भी ऐसी घटना आगे ना हो बच्चों को भी ब्रीफ कर रहे हैं हां नाउ वी हैव सस्पेंडेड दैट गर्ल फ्रॉम द स्कूल एंड वी हैव मेड ए टीम फॉर इन्वेस्टिगेशन एंड फॉर द थिंग्स एंड वी हैव मेड अ कंप्लेंट टू द पुलिस ऑल्सो एंड योर ਤੇ ਮੈਂ ਜਿਵੇਂ ਮੰਨ ਲਵਾਂ ਵੀ ਅਜਾ ਹੀ ਘਟਨਾ ਜੇ ਮੰਨ ਲਓ ਉਥੇ ਕੋਈ ਰਿਵਾਲਵਰ ਦੇ ਨਾਲ ਗੋਲੀ ਚੱਲ ਜਾਂਦੀ ਜਾਂ ਉਥੇ ਕੁਝ ਕਿਸੇ ਨੂੰ ਕੇ ਟੀਚਰ ਨੂੰ ਵੀ ਗੋਲੀ ਲੱਗ ਸਕਦੀ ਕਿਸੇ ਨੂੰ ਵੀ ਤੁਹਾਨੂੰ ਲੱਗਦਾ ਨਹੀਂ ਆ ਵੀ ਇਸ ਚੀਜ਼ ਨੂੰ ਤੁਰੰਤ ਜਿਹੜਾ ਆ ਪੁਲਿਸ ਨੂੰ ਸੂਚਿਤ ਕਰਨਾ ਚਾਹੀਦਾ ਸੀਗਾ ਸ਼ਾਮੀ ਹੀ ਕਿਉਂ 4-5 ਘੰਟੇ ਬਾਅਦ ਜਦੋਂ ਇਹ ਮਾਮਲਾ ਜਿਹੜਾ ਸੋਸ਼ਲ ਮੀਡੀਆ ਤੇ ਵਾਇਰਲ ਹੁੰਦਾ ਤਾਂ ਉਸ ਤੋਂ ਬਾਅਦ ਜਿਹੜਾ ਕੰਪਲੇਂਟ ਜਿਹੜੀ ਜਾਂਦੀ ਹੈ ਸਾਡੇ ਸਰ ਦੇਖੋ ਨਾ ਇਹ ਇਹ ਬਾਤ ਹੈ ਇਸ ਤਰ੍ਹਾਂ ਹੋ ਗਏ ਹੈ ਕਿ ਮੇਰੇ ਕੋ ਕਿਹ ਪਤਾ ਹੁੰਦਾ ਕਿ ਇਹ ਲਾਈਵ ਹੈ ਕਿ ਆ ਹੈ ਕਿਸ ਤਰ੍ਹਾਂ ਇਹ ਪੇਰੈਂਟਸ ਕبھی-ਕبھی ਬੱਚੇ ने कुछ चीज घर से लेकर आता होता है वो पे, पेरेंट्स को हैंड ओवर करते होते हैं कभी मोबाइल लेकर आ कभी गाड़ी का चाबी लेकर आ गया कभी वो कोई चीज है जिम्मेदारी बनता है ना बैग में क्या भेज रहे हैं क्या नहीं भेज रहे वो देखने के लिए हमारे कर देता हाँ, तो फिर अभी देखो हाँ, जब छुट्टी का टाइम भी हो गया जल्दी में बच्चे सारे चले गए हैं इन्वेस्टिगेशन करने के लिए पूछने के लिए मेरे पास भी टाइम भी तो नहीं हो रहे थे छुट्टी के पहले होते तो चलो ठीक okay, है हम बुलाकर पूछना ये सारे कुछ है देन आई वॉज वेटिंग फॉर द डायरेक्टर टू कम एंड वी विल डिस्कस एंड वी विल आस द थिंग लड़की को स्कूल okay. से निकाल दिया Uh, we have suspended her for the um, uh, investigation time, na. So for the things we will see that what will be the um, uh, this. Sir. Okay, thank you. Merbanish. ਸਰ ਇੱਕ ਸਕੂਲੀ ਵਿਦਿਆਰਥਣ ਵੱਲੋਂ ਜਿਹੜਾ ਸੈਕਟ ਹਾਰਟ ਸਕੂਲ ਵਿੱਚ ਪੜ੍ਹਦੀ ਸੀ ਉਹਦੇ ਵੱਲੋਂ ਆਪਣੇ ਵਿਦਿਆਰਥੀ ਦਾ ਜਿਹੜਾ ਪਸੌਣ ਲਿਆਂਦਾ ਗਿਆ ਸੀਗਾ ਸਰ ਉਹ ਪੁਲਿਸ ਕੋਲ ਮਾਮਲਾ ਪੁਝਿਆ ਸਰ ਕੀ ਕਾਰਵਾਈ ਕੀਤੀ ਗਈ ਬ੍ਰੋ ਇੱਕ ਮਾਮਲਾ ਨਾ ਸੋਸ਼ਲ ਮੀਡੀਆ ਤੇ ਵੀ ਇੱਕ ਵੌਇਸ ਰਿਕਾਰਡਿੰਗ ਆਈ ਉਸ ਪ੍ਰੰਤ ਜਿਹੜਾ ਸੀ ਸਕੂਲ ਨਾਲ ਵੀ ਸੰਪਰਕ ਕੀਤਾ ਤੇ ਸਕੂਲ ਵੱਲੋਂ ਇੱਕ ਐਪਲੀਕੇਸ਼ਨ ਦਿੱਤੀ ਗਈ ਜਿਹੜੇ ਸਰਬਜੀਤ ਸਿੰਘ ਕਲਸੀਆ ਦੇ ਰਹਿਣ ਵਾਲੇ ਨੇ ਇਨਾਂ ਦੀ ਛੋਟੀ ਬੱਚੀ ਹੈ ਜਿਹੜੀ 7th ਕਲਾਸ ਦੀ ਸਟੂਡੈਂਟ ਹੈ ਉਹ ਆਪਣੇ ਘਰੋਂ ਆਪਣੇ ਪਿਤਾ ਦਾ ਲਾਇਸੈਂਸੀ ਵੈਪਨ ਆਪਣੇ ਬੈਗ ਦੇ ਵਿੱਚ ਪਾ ਕੇ ਲੈ ਆਉਂਦੀ ਹੈ ਜਿਸ ਬੰਦੀ ਪੇਰੈਂਟਸ ਵੱਲੋਂ ਸਕੂਲ ਐਡਮਿਨਿਸਟ੍ਰੇਸ਼ਨ ਨਾਲ ਗੱਲ ਕੀਤੀ ਜਾਂਦੀ ਹੈ ਤਾਂ ਉਹ ਬੈਗ ਚੋਂ ਕੱਢ ਕੇ ਆਪਣੀ ਡੱਬ ਤੇ ਲਾ ਲੈਂਦੀ ਹੈ ਤੇ ਚੈੱਕ ਕਰਕੇ ਸਕੂਲ ਵੱਲੋਂ ਜਿਹੜੀ ਉਹਦੇ ਪੇਰੈਂਟਸ ਨੂੰ ਇਹ ਵੈਪਨ ਵਾਪਸ ਕੀਤਾ ਗਿਆ ਸੋ ਇਸ ਸੰਬੰਧੀ ਥਾਣਾ ਪੀਖੀ ਵਿਖੇ ਸਰਬਜੀਤ ਸਿੰਘ ਦੇ ਉੱਤੇ ਜਿਹੜੀ ਐਫਆਈਆਰ ਦਰਜ ਕਰ ਲਈ ਕਿਉਂਕਿ ਸਕੂਲ ਦੇ ਵਿੱਚ ਬੱਚਿਆਂ ਦਾ ਪਿਸਤਲ ਲੈ ਕੇ ਆਉਣਾ ਇਹ ਕੋਈ ਛੋਟੀ ਗੱਲ ਨਹੀਂ ਇਹਦੀ ਗਹਿਰਾਈ ਨਾਲ ਜਿਹੜੀ ਉਹ ਤਫਤੀਸ਼ ਕੀਤੀ ਜਾ ਰਹੀ ਹੈ ਹਰ ਇੱਕ ਟੈਕਨੀਕਲ ਐਂਗਲ ਨਾਲ ਇਹਦੀ ਪੜਤਾਲ ਕੀਤੀ ਜਾਊਗੀ ਕਿ ਉਹ ਉਹ ਲੜਕੀ ਵੈਪਨ ਕਿਉਂ ਲੈ ਕੇ ਆਈ ਉਹਦਾ ਲੈ ਕੇ ਆਉਣ ਦਾ ਰੀਜ਼ਨ ਕੀ ਸੀ ਸੋ ਇਹਦੀ ਤਫਤੀਸ਼ ਆ ਜਿਹੜੀ ਉਹ ਜਾਰੀ ਹੈ ਸਰ ਕਿਤਨੇ ਕਿਤੇ ਲੱਗਦੀਆਂ ਵੀ ਸਕੂਲ ਪ੍ਰਬੰਧਕਾਂ ਵੱਲੋਂ ਇੱਕ ਅਗੇਲੀ ਕੀਤੀ ਗਈ ਕਿਉਂਕਿ 1:30 ਵਜੇ ਦੀ ਘਟਨਾ ਹੈ ਤੇ 8:46 ਮਿੰਟ ਤੇ ਦਰਖਾਸਤ ਜਿਹੜੀ ਥਾਣਾ ਪਿੱਖੇਵੰਦ ਵਿੱਚ ਪਹੁੰਚਦੀ ਹੈ ਬਿਲਕੁਲ ਜੀ ਬਿਲਕੁਲ ਸਾਨੂੰ ਵੀ ਇਨਫੋਰਮੇਸ਼ਨ ਜਿਹੜੀ ਆ ਮੀਡੀਆ ਰਾਹੀਂ ਮਿਲੀ ਹੈ ਤੇ ਫਿਰ ਅਸੀਂ ਸਕੂਲ ਐਡਮਿਨਿਸਟ੍ਰੇਸ਼ਨ ਨੂੰ ਜਿਹੜੀ ਜਦੋਂ ਪੁੱਛ ਪੜਤਾਲ ਕੀਤੀ ਤੇ ਫਿਰ ਹੀ ਇਹਨਾਂ ਵੱਲੋਂ ਜਿਹੜੀ ਐਪਲੀਕੇਸ਼ਨ ਜਿਹੜੀ ਆ ਥਾਣੇ ਨੂੰ ਨੋਟ ਕੀਤੀ ਗਈ ਜਦੋਂ ਕਿ ਸਕੂਲ ਨੂੰ ਚਾਹੀਦਾ ਸੀਗਾ ਵੀ ਇਦਾਂ ਦੀ ਘਟਨਾ ਜਿਹੜੀ ਆ ਤੁਰੰਤ ਪੁਲਿਸ ਨੂੰ ਇਨਫੋਰਮੇਸ਼ਨ ਦਿੰਦੇ ਜਿਹੜਾ ਵੈਪਨ ਇਹਨਾਂ ਨੇ ਫਾਦਰ ਨੂੰ ਦੇ ਦਿੱਤਾ ਉਹ ਫਾਦਰ ਨੂੰ ਦੇਣ ਦੀ ਬਜਾਏ ਪੁਲਿਸ ਦੇ ਹੈਂਡਓਵਰ ਕਰਦੇ ਤੇ ਮੌਕੇ ਤੇ ਪੜਤਾਲ ਹੁੰਦੀ। ਇਹ ਕਿਸ ਤਰੀਕੇ ਨਾਲ ਵੈਪਨ ਜਿਹੜਾ ਉਹ ਥਾਣੇ ਦੇ ਆਪਣੇ ਸਕੂਲ ਦੇ ਵਿੱਚ ਆਇਆ। ਸੋ ਹੁਣ ਵੀ ਇਹਦੀ ਜਿਹੜੀ ਪੜਤਾਲ ਉਹ ਤੱਥਾਂ ਦੇ ਆਧਾਰ ਤੇ ਕਰ ਕਰਕੇ ਤੇ ਇਹਦੀ ਕਾਨੂੰਨੀ ਕਾਰਵਾਈ ਜਿਹੜੀ ਅਮਲ ਚ ਲੈਣੀ ਜੋ ਪਰਚਾ ਵਗੈਰਾ ਦਰਜ ਕਰਤਾ ਬਿਲਕੁਲ ਜੀ ਐਫ ਆਈ ਆਰ ਜਿਹੜੀ ਆ ਉਹ ਥਾਣੇ ਪਿੱਖੀਵਿੰਡ ਦੇ ਵਿੱਚ ਤੇ ਫਾਦਰ ਦੇ ਉੱਤੇ ਦਰਜ ਰਜਿਸਟਰ ਹੋ ਚੁੱਕੀ ਆ ਜਿਹਦੀ ਤਫ਼ਤੀਸ਼ ਚੱਲੀ ਆ। ਤਾਂ ਤੁਸੀਂ ਸੁਣਿਆ ਹੈ? ਇਸ ਮਾਮਲੇ ਦੀ ਹੁਣ ਗੰਭੀਰਤਾ ਦੇ ਨਾਲ ਜਾਂਚ ਕੀਤੀ ਜਾ ਰਹੀ ਆ ਕਿਉਂਕਿ ਇੱਕ 7ਵੀਂ ਕਲਾਸ ਦੀ ਵਿਦਿਆਰਥਣ 7ਵੀਂ ਕਲਾਸ ਦੀ ਵਿਦਿਆਰਥਣ 11-12 ਸਾਲ ਦੀ ਹੋਵੇਗੀ ਤਾਂ 11-12 ਸਾਲ ਦੀ ਵਿਦਿਆਰਥਣ ਦੇ ਕੋਲ ਇਸ ਤਰੀਕੇ ਦੇ ਨਾਲ ਪਿਸਤਲ ਮਿਲਣੀ ਬੇਸ਼ੱਕ ਲਾਇਸੈਂਸੀ ਸੀ ਪਰ ਕੀ ਮਾਪਿਆਂ ਨੂੰ ਨਹੀਂ ਸੀ ਪਤਾ ਕਿ ਉਹਨਾਂ ਦੀ ਪਿਸਤਲ ਕਿੱਥੇ ਆ ਕੀ ਮਾਪੇ ਇੰਨੇ ਜ਼ਿਆਦਾ ਅਣਜਾਣ ਬਣ ਜਾਂਦੇ ਨੇ ਕੀ ਉਹ ਕੋਈ ਅਜਿਹੀ ਘਟਨਾ ਕਰਨ ਬਾਰੇ ਸੋਚ ਰਹੀ ਸੀ ਕਿਸੇ ਟੀਚਰ ਦੇ ਨਾਲ ਕੋਈ ਘਟਨਾ ਕਰਨ ਬਾਰੇ ਸੋਚ ਰਹੀ ਸੀ ਜਾਂ ਕਿਸੇ ਵਿਦਿਆਰਥੀ ਦੇ ਨਾਲ ਵਿਦਿਆਰਥਣ ਦੇ ਨਾਲ ਤਾਂ ਤੁਸੀਂ ਸੁਣਿਆ ਇਸ ਮਾਮਲੇ ਦੀ ਹੁਣ ਗੰਭੀਰਤਾ ਦੇ ਨਾਲ ਜਾਂਚ ਕੀਤੀ ਜਾ ਰਹੀ ਆ ਕਿਉਂਕਿ ਇੱਕ 7ਵੀਂ ਕਲਾਸ ਦੀ ਵਿਦਿਆਰਥ 7ਵੀਂ ਕਲਾਸ ਦੀ ਵਿਦਿਆਰਥਣ 11-12 ਸਾਲ ਦੀ ਹੋਵੇਗੀ ਤਾਂ 11-12 ਸਾਲ ਦੀ ਵਿਦਿਆਰਥਣ ਦੇ ਕੋਲ ਇਸ ਤਰੀਕੇ ਦੇ ਨਾਲ ਪਿਸਤਲ ਮਿਲਣੀ ਬੇਸ਼ੱਕ ਲਾਇਸੈਂਸੀ ਸੀ ਪਰ ਕੀ ਮਾਪਿਆਂ ਨੂੰ ਨਹੀਂ ਸੀ ਪਤਾ ਕਿ ਉਹਨਾਂ ਦੀ ਪਿਸਤਲ ਕਿੱਥੇ ਆ ਕੀ ਮਾਪੇ ਇੰਨੇ ਜ਼ਿਆਦਾ ਅਣਜਾਣ ਬਣ ਜਾਂਦੇ ਨੇ ਕੀ ਉਹ ਕੋਈ ਅਜੀਹੀ ਘਟਨਾ ਕਰਨ ਬਾਰੇ ਸੋਚ ਰਹੀ ਸੀ ਕਿਸੇ ਟੀਚਰ ਦੇ ਨਾਲ ਕੋਈ ਘਟਨਾ ਕਰਨ ਬਾਰੇ ਸੋਚ ਰਹੀ ਸੀ ਜਾਂ ਕਿਸੇ ਵਿਦਿਆਰਥੀ ਦੇ ਨਾਲ ਵਿਦਿਆਰਥਣ ਦੇ ਨਾਲ ਤਾਂ ਬਹੁਤ ਜ਼ਿਆਦਾ ਸਵਾਲ ਖੜੇ ਹੋ ਜਾਂਦੇ ਨੇ ਤਾਂ ਹੁਣ ਪੁਲਿਸ ਇਸ ਮਾਮਲੇ ਦੀ ਗੰਭੀਰਤਾ ਦੇ ਨਾਲ ਤੁਸੀਂ ਸੁਣਿਆ ਇਸ ਮਾਮਲੇ ਦੀ ਹੁਣ ਗੰਭੀਰਤਾ ਦੇ ਨਾਲ ਜਾਂਚ ਕੀਤੀ ਜਾ ਰਹੀ ਆ ਕਿਉਂਕਿ ਇੱਕ 7ਵੀਂ ਕਲਾਸ ਦੇ ਵਿਦਿਆਰਥ 7ਵੀਂ ਕਲਾਸ ਦੀ ਵਿਦਿਆਰਥਣ 11-12 ਸਾਲ ਦੀ ਹੋਵੇਗੀ ਤਾਂ 11-12 ਸਾਲ ਦੀ ਵਿਦਿਆਰਥਣ ਦੇ ਕੋਲ ਇਸ ਤਰੀਕੇ ਦੇ ਨਾਲ ਪਿਸਤਲ ਮਿਲਣੀ ਬੇਸ਼ੱਕ ਲਾਇਸੈਂਸੀ ਸੀ ਪਰ ਕੀ ਮਾਪਿਆਂ ਨੂੰ ਨਹੀਂ ਸੀ ਪਤਾ ਕਿ ਉਹਨਾਂ ਦੀ ਪਿਸਤਲ ਕਿੱਥੇ ਆ ਕੀ ਮਾਪੇ ਇੰਨੇ ਜ਼ਿਆਦਾ ਅਣਜਾਣ ਬਣ ਜਾਂਦੇ ਨੇ ਕੀ ਉਹ ਕੋਈ ਅਜਿਹੀ ਘਟਨਾ ਕਰਨ ਬਾਰੇ ਸੋਚ ਰਹੀ ਸੀ ਕਿਸੇ ਟੀਚਰ ਦੇ ਨਾਲ ਕੋਈ ਘਟਨਾ ਕਰਨ ਬਾਰੇ ਸੋਚ ਰਹੀ ਸੀ ਜਾਂ ਕਿਸੇ ਵਿਦਿਆਰਥੀ ਦੇ ਨਾਲ ਵਿਦਿਆਰਥਣ ਦੇ ਨਾਲ ਤਾਂ ਬਹੁਤ ਜ਼ਿਆਦਾ ਸਵਾਲ ਖੜੇ ਹੋ ਜਾਂਦੇ ਨੇ ਤਾਂ ਹੁਣ ਪੁਲਿਸ ਇਸ ਮਾਮਲੇ ਦੀ ਗੰਭੀਰਤਾ ਦੇ